ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਫਾਈਨਲੀ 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 monsoon ਆ ਗਿਆ ਹੈ ਤੇ ਇਸ ਸੋਹਣੇ ਜਿਹੇ ਮੌਸਮ 'ਚ ਅੱਜ ਮੈਂ ਮਿਲਣ ਆਈ ਹਾਂ ਇੱਕ ਬਿਲਕੁਲ ਹੀ Pendu ਬੰਦੇ ਨੂੰ। ਜੀ ਹਾਂ, ਬਿਲਕੁਲ ਆਪਣੇ ਆਪ ਨੂੰ ਕਹਿੰਦੇ ਨੇ myself pendu ਤੇ ਬਿਲਕੁਲ ਦਿਲ ਤੋਂ ਦੇਸੀ ਨੇ। ਬਾਰਿਸ਼ ਉਹਨਾਂ ਨੂੰ ਵੀ ਬਹੁਤ ਪਸੰਦ ਹੈ, ਪਰ ਪਤਾ ਨਹੀਂ ਮੇਰੇ ਨਾਲ ਇੱਥੇ ਨਹੀਂ ਉੱਥੇ ਖੜੇ ਹੋਏ ਨੇ। ਵੇਖੋ ਵੇਖੋ ਕੌਣ ਹੈ।
ਲੈ, ਜੇ ਤੈਨੂੰ ਪਤਾ ਲੱਗ ਗਿਆ ਤਾਂ ਫਿਰ ਉੱਪਰ ਆ ਜਾ, ਥੱਲੇ ਕਿਉਂ ਭੱਜਦੀ ਆ?
ਨਾ ਨਾ ਪ੍ਰੀਤ, ਤੁਸੀਂ ਥੱਲੇ ਆਓ ਨਾ, ਤੁਸੀਂ ਉੱਤੇ ਕੀ ਕਰ ਰਹੇ ਹੋ? ਇੰਨਾ ਸੋਹਣਾ ਮੌਸਮ ਹੈ।
ਨਾ ਨਾ, ਤੇਰੇ ਕੋਲ ਛਤਰੀ ਛੋਟੀ ਆ ਤੇ ਮੇਰੇ ਕੋਲ ਟੀ-ਸ਼ਰਟ ਵੀ ਇੱਕ ਹੀ ਹੈ, ਮੈਂ ਭੇਜਣਾ ਨਹੀਂ ਚਾਹੁੰਦਾ, ਉੱਪਰ ਆ ਜਾ।
ਚਲੋ ਕੋਈ ਗੱਲ ਨਹੀਂ, ਮੈਂ ਹੀ ਉੱਤੇ ਆਉਂਦੀ ਹਾਂ, ਵੇਟ ਕਰੋ।
ਕਮ ਫਾਸਟ। ਉੱਥੇ ਥੱਲੇ ਕੀ ਕਰਦੀ ਸੀ ਤੂੰ?
ਯਾਰ ਕਿਉਂ ਤੁਸੀਂ ਥੱਲੇ ਕਿਉਂ ਨਾ ਆਏ? ਕਿੰਨਾ ਸੋਹਣਾ ਮੌਸਮ ਸੀ।
ਨਹੀਂ, ਤੇਰੇ ਕੋਲ ਛਤਰੀ ਸੀਗੀ ਇੱਕ, ਮੇਰੇ ਕੋਲ ਟੀ-ਸ਼ਰਟ ਭੇਜ ਜਾਂਦਾ ਫਿਰ।
ਚਲੋ ਕੋਈ ਗੱਲ ਨਹੀਂ, ਉਹ ਫਿਰ ਕਿਸੇ ਦਿਨ। ਪਰ ਵੈਸੇ ਯਾਰ monsoon ਸ਼ੁਰੂ ਹੋ ਗਿਆ, ਕਿੰਨਾ ਸੋਹਣਾ ਮੌਸਮ ਹੋ ਗਿਆ ਨਾ।
ਹਾਂ, ਮੌਸਮ ਰੋਮਾਂਟਿਕ ਹੈ ਜੀ, ਬਹੁਤ ਚੰਗਾ ਮੌਸਮ ਲੱਗਦਾ ਹੈ ਹਮੇਸ਼ਾ ਹੀ। ਸ਼ਹਿਰਾਂ 'ਚ ਚੰਗਾ ਲੱਗਦਾ ਕਿਉਂਕਿ ਪਿੰਡਾਂ 'ਚ ਸਾਨੂੰ ਫਿਰ ਜਦੋਂ ਕੰਮ ਕਾਰ ਕਰਨੇ ਪੈਂਦੇ ਆ ਨਾ, ਪੱਠੇ ਲਿਆਉਣੇ ਬਾਹਰੋਂ ਕੱਚੀਆਂ ਵੱਟਾਂ ਦੇ ਉੱਤੇ, ਕੱਚੇ ਪੈਆਂ ਦੇ ਉੱਤੇ, ਤੇ ਉੱਥੇ ਫਿਰ ਲੱਗਦਾ ਵੀ ਕਿੱਥੇ ਯਾਰ।
ਅੱਛਾ,
ਪਰ ਇਹ ਮੌਸਮ ਸਾਡੇ ਜ਼ਿਮੀਂਦਾਰਾਂ ਵਾਸਤੇ ਬਹੁਤ ਚੰਗਾ ਕਿਉਂਕਿ ਹੁਣ ਝੋਨੇ ਦਾ ਟਾਈਮ ਹੈ ਤੇ ਝੋਨੇ ਨੂੰ ਵੱਧ ਤੋਂ ਵੱਧ ਪਾਣੀ ਚਾਹੀਦਾ ਹੁੰਦਾ, ਸੋ ਇਸ ਕਰਕੇ ਉਹਨਾਂ ਵਾਸਤੇ ਬਹੁਤ ਵਧੀਆ।
ਉਹਨਾਂ ਨੂੰ ਥੋੜੀ ਰਾਹਤ ਮਿਲੀ ਹੈ ਨਾ ਇੰਨੀ ਗਰਮੀ ਤੋਂ।
ਹਾਂ, ਬਿਲਕੁਲ।
ਤੇ ਪਿੰਡਾਂ ਦੀ ਤੁਸੀਂ ਗੱਲ ਛੇੜੀ ਹੈ, ਬੜੇ ਅੱਜਕੱਲ ਤੁਸੀਂ ਕਹਿ ਰਹੇ ਹੋ myself pendu, myself pendu, ਕੀ ਗੱਲ ਹੋ ਗਈ?
ਆਈ ਪ੍ਰਾਊਡ, ਮੈਂ ਮਤਲਬ myself pendu ਕਹਿਣ 'ਚ ਮੈਨੂੰ ਪ੍ਰਾਊਡ ਫੀਲ ਹੁੰਦਾ ਕਿਉਂਕਿ ਮੈਂ Pendu ਹਾਂ। ਲਾਈਕ ਕਹਿ ਲਓ ਕਿ ਵੀ ਪਿੰਡਾਂ 'ਚ ਜੰਮੇ ਪਲੇ ਹਾਂ, ਸੋ ਹੁਣ ਤੱਕ ਪਿੰਡਾਂ ਦੀਆਂ ਗੱਲਾਂ ਨੂੰ ਰਿਪਰੈਜ਼ੈਂਟ ਕਰਦੇ ਆਏ ਹਾਂ। ਸੋ ਮੇਰੀ ਕੋਸ਼ਿਸ਼ ਹੈ ਕਿ ਆਹ ਜਿਹੜੀ ਫਿਲਮ ਕੀਤੀ ਹੈ ਹੁਣ myself pendu ਜਿਹਦਾ ਟਾਈਟਲ ਹੈ, ਉਹਦੇ ਵਿੱਚ ਵੀ ਬਹੁਤ ਸਾਰਾ ਮੇਰਾ ਕਿਰਦਾਰ ਜਿਹੜਾ ਉਹ Pendu ਮੁੰਡੇ ਦਾ ਆ। ਸੋ
ਅਸੀਂ ਵੇਖਿਆ ਪੋਸਟਰ 'ਚ ਪੂਰਾ ਖੱਟਾ ਕੁੜਤਾ ਐਂਡ ਆਲ, ਹੈ ਨਾ,
ਖੱਟਾ ਕੁੜਤਾ, ਬਿਲਕੁਲ, ਉਹ ਅਸੀਂ ਫੋਟੋ ਸ਼ੂਟ
ਪੂਰੀ ਟੌਰ ਕੱਢੀ ਹੈ, ਜੀਪ ਤੇ ਖੜੇ ਹੋ ਪੂਰੀ।
ਪੂਰੀ ਐਨਕਾਂ ਸ਼ੈਨਕਾਂ ਲਾ ਕੇ ਨਾ, ਪੈਲੀ ਵਿੱਚ ਹੀ ਹੋਵੇ ਫਿਰ ਕਿੱਦਾਂ ਦੀ ਜੀਪ ਹੁੰਦੀ ਥੱਲੇ।
ਸੋ ਕਿਸ ਤਰ੍ਹਾਂ ਦਾ ਮਤਲਬ ਕੈਰੈਕਟਰ ਵੇਖਣ ਨੂੰ ਮਿਲੇਗਾ? ਜਿਸ ਤਰ੍ਹਾਂ ਗਾਣਿਆਂ 'ਚ ਤੁਸੀਂ ਮਤਲਬ ਉਹੀ ਥੋੜੀ ਜਿਹੀ ਮਸਤੀ ਕਰਦੇ ਹੋ, ਹੈ ਨਾ?
ਸੇਮ ਆਲਮੋਸਟ, ਕਿਉਂਕਿ ਮੈਂ ਇੰਜੋਏ ਕਰਦਾ ਉਸ ਕਰੈਕਟਰ ਨੂੰ ਹਮੇਸ਼ਾ ਹੀ ਔਰ ਲੋਕੀ ਵੀ ਇੰਜੋਏ ਕਰਦੇ ਮੇਰੇ ਉਸ ਕਰੈਕਟਰ ਨੂੰ। ਹੁਣ ਜਦੋਂ ਮੈਂ ਅੱਤਗੋਰੀ ਕੀਤਾ, ਥੋੜ੍ਹਾ ਮੈਂ ਡਿਫਰੈਂਟ ਸਟਾਈਲ ਬਣਾਇਆ ਤੇ ਕਈ ਜਿਹੜੇ ਮੇਰੇ ਪੱਕੇ ਜਿਹੜੇ ਦਰਸ਼ਕ ਜਾਂ ਸਰੋਤੇ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਉਹ ਤੁਹਾਡਾ ਉਹ ਦੇਸੀ ਵਾਲਾ ਸਟਾਈਲ ਵੀ ਵਧੀਆ, ਵੈਸੇ ਇਹ ਵੀ ਵਧੀਆ, ਉਹ ਵੀ ਵਧੀਆ, ਉਹਦੀ ਵੀ ਕਿਆ ਬਾਤ। ਸੋ ਉਹ ਚੀਜ਼ ਮੈਂ ਦੋਨੋਂ ਚੀਜ਼ਾਂ ਕੈਰੀ ਕਰਨਾ ਚਾਹੁੰਦਾ ਨਾਲ ਨਾਲ, ਕਿਉਂਕਿ ਕੰਪੀਟੀਸ਼ਨ ਦਾ ਟਾਈਮ ਹੈ ਇਸ ਵੇਲੇ। ਸੋ ਮੈਂ ਚਾਹੁੰਦਾ ਵੀ ਜਿਹੜਾ ਆਹ ਥੋੜ੍ਹਾ ਵੈਸਟਰਨ ਲੁੱਕ ਲੋਕਾਂ 'ਚ ਨਜ਼ਰ ਲੋਕਾਂ ਨੂੰ ਆਈ ਹੈ ਔਰ ਲੋਕਾਂ ਨੇ ਐਪਰੀਸ਼ੀਏਟ ਵੀ ਕੀਤੀ ਹੈ, ਇਹ ਵੀ ਨਾਲ ਨਾਲ ਚੱਲਦੀ ਰਹੇ। ਥੋੜ੍ਹਾ ਦੇਸੀਪਣ ਜਿਹੜਾ ਉਹ ਨਾ ਮੇਰਾ ਕਿਤੇ ਇਸ ਸਾਰੇ ਕਹਿ ਲਓ ਕਿ ਤਾਮਝਾਮ ਦੇ ਵਿੱਚ ਨਿਕਲ ਜਾਵੇ।
ਬਿਲਕੁਲ, ਤੇ ਤੁਹਾਡੀ ਦੂਜੀ ਫਿਲਮ ਹੈ ਤੇ ਕਾਫੀ ਚਿਰ ਤੋਂ ਤੁਹਾਨੂੰ ਰਿਲੀਜ਼ ਦਾ ਵੀ ਇੰਤਜ਼ਾਰ ਸੀ, ਫਾਈਨਲੀ 28 ਅਗਸਤ ਨੂੰ ਰਿਲੀਜ਼ ਹੋ ਰਹੀ ਹੈ।
ਜੀ ਹਾਂ, ਉਹ ਬਹੁਤ ਸਾਰੀਆਂ ਐਕਸਾਈਟਮੈਂਟਸ ਨੇ, ਕਿਉਂਕਿ ਇੱਕ ਤਾਂ ਥੋੜ੍ਹਾ ਜਿਹਾ ਸਾਨੂੰ ਸਮਾਂ ਲੱਗ ਗਿਆ ਕਿਉਂਕਿ ਸਾਡੇ ਕਲਾਕਾਰ ਬੰਬੇ ਤੋਂ ਸੀਗੇ ਕੁਛ, ਉਹ ਫਿਰ ਹਿੰਦੀ ਫਿਲਮਾਂ ਦੇ ਵਿੱਚ ਬਿਜ਼ੀ ਹੋ ਗਏ, ਉਹਨਾਂ ਦਾ ਟਾਈਮ ਨਾ ਮਿਲਣ ਕਰਕੇ ਸਾਡੀ ਫਿਲਮ ਨੂੰ ਥੋੜ੍ਹਾ ਜਿਹਾ ਟਾਈਮ ਲੱਗਿਆ। ਪਰ ਹੁਣ ਸਾਡੀ ਫਿਲਮ ਬਿਲਕੁਲ ਕੰਪਲੀਟ ਹੋ ਗਈ ਆ, DI ਵਗੈਰਾ, ਮਤਲਬ ਸਾਰੀਆਂ ਚੀਜ਼ਾਂ ਜਿਹੜੀਆਂ ਕਹਿ ਲਓ ਕਿ ਇੱਕ ਵਿਆਹ ਵਾਂਗੂ ਸਾਰੀਆਂ ਚੀਜ਼ਾਂ, ਸਾਰੇ ਸੌਦੇ ਪੱਤੇ ਇਕੱਠੇ ਆ। ਹੁਣ ਖਾਲੀ ਬਰਾਤ ਆਉਣ ਦਾ, ਬਰਾਤ ਜਾਣ ਦਾ ਜਾਂ ਆਉਣ ਦਾ ਵੇਟ ਹੈ ਬਸ, ਉਹ 28 ਤਰੀਕ ਨੂੰ ਉਹ ਹੋ ਜਾਣਾ ਜੀ।
ਸੋ ਇੱਕ ਡਾਇਲੌਗ ਹੋ ਜਾਏ ਫਿਰ ਇਸ ਮੌਸਮ 'ਚ, Pendu ਇੱਕਦਮ ਡਾਇਲੌਗ।
ਹਾਂ ਬਿਲਕੁਲ, ਉਹਦੇ ਵਿੱਚ ਇੱਕ ਕਰੈਕਟਰ ਹੈ ਜੀ ਮੇਰਾ, ਮੈਂ Pendu ਜਿਹਾ ਹੈਗਾ ਤੇ ਅਸੀਂ ਪਿੰਡਾਂ ਨੂੰ ਜ਼ਿਆਦਾ ਪਿਆਰ ਕਰਦੇ ਹਾਂ ਤੇ ਉਹ ਕੁੜੀਆਂ ਤੇ ਮੁੰਡਿਆਂ ਦੀ ਸ਼ਰਾਰਤ ਹੈ, ਕਲਾਸਰੂਮ ਦੇ ਵਿੱਚ ਬੈਠੇ ਹਾਂ ਤੇ ਉਹ ਇੱਕ ਜਿਹੜਾ ਨਾਲ ਦਾ ਕਰੈਕਟਰ ਉਹ ਉਹਦੇ ਜਹਾਜ਼ ਮਾਰ ਦਿੰਦਾ ਤੇ ਉਹ ਕੁੜੀ ਕਹਿੰਦੀ ਹੈ, ਦੇਖੋ ਮੈਮ, ਇਹ Pendu ਜੇ ਸ਼ਰਾਰਤਾਂ ਕਰਨੋਂ ਨਹੀਂ ਹਟਦੇ। ਉਹ ਕਹਿੰਦਾ ਫਿਰ ਕੀ ਹੋਇਆ ਵੀ ਮੇਰਾ ਨਾਲ ਜਿਹੜਾ ਬ੍ਰਦਰ ਹੈ ਉਹ ਕਹਿੰਦਾ ਫਿਰ ਕੀ ਹੋਇਆ, ਤੇਰੇ ਜਹਾਜ਼ ਦਾ ਮਾਰਿਆ, ਪਾਥੀ ਥੋੜ੍ਹੀ ਮਾਰਤੀ। ਕਹਿੰਦੀ ਇਸੇ what is ਪਾਥੀ? ਕਹਿੰਦਾ ਲੈ what is ਪਾਥੀ, ਵੱਡੀ ਆਈ ਅੰਗਰੇਜ਼ਣ। ਉਹ ਕਹਿੰਦੀ ਹਟ Pendu ਜੇ ਨਾ ਹੋਣ ਤਾਂ। ਮੈਂ ਕਿਹਾ ਜਾਣਦਾ ਜਾਣਦਾ ਤੁਹਾਨੂੰ ਸ਼ਹਿਰੀਆਂ ਨੂੰ, ਸਾਡੇ ਪਿੰਡਾਂ 'ਚੋਂ ਲੱਦ ਲੱਦ ਗੰਨਿਆਂ ਦੀਆਂ ਟਰਾਲੀਆਂ ਜਦੋਂ ਤੁਹਾਡੇ ਸ਼ਹਿਰਾਂ 'ਚੋਂ ਲੰਘਦੀਆਂ ਨਾ, ਤਾਂ ਸਾਰਾ ਸਾਰਾ ਟੱਬਰ ਲਮਕ ਕੇ ਤੁਸੀਂ ਟਰਾਲੇ ਗੰਨੇ ਖਿੱਚਦੇ ਹੋ ਤੇ ਨਾਲੇ ਕਹਿੰਦੇ ਹੋ ਪਾਪਾ, ਤੁਹਾਡੇ ਛੋਟੇ ਛੋਟੇ ਬੱਚੇ ਕਹਿੰਦੇ ਪਾਪਾ ਕੱਲ ਕੇ ਲਈ ਵੀ ਖਿੱਚੋ ਨਾ, ਕੱਲ ਕੇ ਲਈ ਵੀ ਖਿੱਚੋ ਨਾ, ਕਿਉਂਕਿ ਥੋੜ੍ਹਾ ਪੁਰਾਣਾ ਹੋ ਗਿਆ ਡਾਇਲਾਗ, ਪ੍ਰੋਪਰ ਯਾਦ ਨਹੀਂ, ਪਰ ਉਹਦੇ ਵਿੱਚ ਬੜਾ ਫਲੂਐਂਟ ਕਿਹਾ ਗਿਆ, ਬੜਾ ਮਤਲਬ ਇੱਕ ਚੰਗੇ ਮੂਡ ਦੇ ਵਿੱਚ ਗੱਲ ਨਿਕਲੀ ਹੈ ਕਿ ਵੀ ਜਿਹੜੀ ਸ਼ਹਿਰਾਂ ਦੇ ਵਿੱਚੋਂ ਵਾਕਿਆ ਜਦੋਂ ਸਾਡੇ ਪਿੰਡਾਂ 'ਚੋਂ ਗੰਨੇ ਦੀਆਂ ਟਰਾਲੀਆਂ ਨਿਕਲਦੀਆਂ ਤੇ ਸ਼ਹਿਰਾਂ 'ਚ ਕਿਹੜੇ ਗੰਨੇ ਹੁੰਦੇ ਆ, ਉਹ ਫਿਰ ਜੋ ਉਹਨਾਂ ਦੇ ਜਵਾਕ ਖਿੱਚਦੇ ਨੇ ਜਾਂ ਬੰਦੇ ਆਪ ਵੀ ਜੋ ਗੰਨਾ ਚੁੱਪਣ ਵਾਸਤੇ ਖਿੱਚਦੇ ਨੇ, ਸੋ ਉਹ ਚੀਜ਼ ਨੂੰ ਉਹਦੇ ਵਿੱਚ
ਬੇਸਿਕਲੀ ਜਿਹੜਾ ਸ਼ਹਿਰ ਤੇ ਪਿੰਡ ਦਾ ਕੰਟਰਾਸਟ ਹੈ, ਉਹ ਵੀ ਫਿਲਮ 'ਚ ਨਜ਼ਰ ਆਏਗਾ।
ਹਾਂ ਬਿਲਕੁਲ ਆਏਗਾ ਨਾ, ਕਿਉਂਕਿ ਕੁੜੀਆਂ ਸ਼ਹਿਰੀ ਨੇ ਔਰ ਹਾਂ ਥੋੜ੍ਹੀਆਂ ਫੰਕੀ ਨੇ ਕੁੜੀਆਂ ਤੇ ਮੁੰਡੇ ਥੋੜ੍ਹੇ ਦੇਸੀ ਹੈ, ਸੋ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਕਹਿ ਲਓ ਕਿ ਕਨਵਰਸੇਸ਼ਨ ਹੈ ਉਹ ਬੜੀ ਪਿਆਰੀ ਹੈ।
ਅੱਛਾ, ਇਹ ਜਿਹੜੇ Pendu ਮੁੰਡੇ ਹੁੰਦੇ ਨੇ, ਇਹਨਾਂ ਦੀ ਟੌਪ 5 ਕੁਆਲਿਟੀਜ਼ ਕੀ ਹੁੰਦੀਆਂ ਨੇ?
ਇੱਕ ਤਾਂ ਸੋਹਣੇ ਸੁਨੱਖੇ ਹੁੰਦੇ ਆ ਜੀ, ਦੁੱਧ ਮੱਖਣਾ ਨਾਲ ਪਲੇ ਹੁੰਦੇ ਆ। ਦੂਜਾ ਦਿਲੋਂ ਪੂਰੇ ਸਾਫ਼ ਹੁੰਦੇ ਆ, ਕਲੀਨ ਹਾਰਟਡ।
ਇਹਦੇ ਕੁੜੀਆਂ ਵਿੱਚ ਕੁਝ ਵੀ ਕਰ ਦਿੰਦੇ ਨੇ।
ਹਾਂ, ਤੀਜਾ ਇਹ ਵੀ ਜੋ ਵੀ ਕਰਦੇ ਨੇ ਦਿਲੋਂ ਮਤਲਬ ਪਿਆਰ ਕਰਦੇ ਆ, ਕੋਈ ਫਾਰਮੈਲਿਟੀ ਨਹੀਂ ਹੁੰਦੀ ਇਹਨਾਂ 'ਚ, ਫਾਰਮੈਲਿਟੀ ਨਹੀਂ ਹੁੰਦੀ। ਚੌਥੀ ਗੱਲ ਸਾਦਗੀ ਹੁੰਦੀ ਹੈ।
ਇਹ ਤੁਸੀਂ ਸਾਰੀਆਂ ਮਤਲਬ ਪੋਜ਼ਿਟਿਵ ਪੁਆਇੰਟਸ।
ਹਾਂ, ਤੇ ਪੰਜਵੀਂ ਗੱਲ ਇਹ ਹੈ ਵੀ ਮਤਲਬ ਅਣਖੀ ਹੁੰਦੇ ਨੇ, ਖੜ੍ਹ ਜਾਂਦੇ ਨੇ ਫਿਰ ਜਿਹਦੇ ਲਈ ਖੜ੍ਹਨਾ ਖੜ੍ਹ ਜਾਣਾ ਬਸ, ਚਾਹੇ ਉਹ ਕੁੜੀ ਹੋਵੇ ਤੇ ਚਾਹੇ ਯਾਰ ਦੋਸਤ ਹੋਵੇ।
ਸੋ preet harpal 'ਚ ਇਹਨਾਂ 'ਚੋਂ ਕਿਹੜੀ ਕੁਆਲਿਟੀਜ਼ ਨੇ ਸਾਰੀਆਂ?
ਆਲਮੋਸਟ ਸਾਰੀਆਂ ਨੇ, ਸਾਦਗੀ ਤਾਂ ਮੇਰੇ 'ਚ ਹੈਗੀ ਹੀ ਹੈਗੀ ਹੈ। ਸੋਹਣਾ ਵੀ ਜਿੱਦਾਂ ਮੈਂ ਬਹੁਤ ਹਾਂ।
ਤੇ ਬਾਕੀ ਇੱਕ ਕਹਿ ਲਓ ਕਿ ਹਾਂ, ਯਾਰਾਂ ਦੋਸਤਾਂ ਲਈ ਕਿਤੇ ਨਾ ਕਿਤੇ ਹੈਲਪਫੁਲ ਹੈਗਾ। ਬਹੁਤੀਆਂ ਤਾਰੀਫਾਂ ਮੈਂ ਆਪਣੇ ਮੂੰਹੋਂ ਕੀ ਕਰਾਂਗਾ ਤੁਸੀਂ।
ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ, ਰਹਿਣ ਦਿੰਦੇ ਹਾਂ। ਇਹ ਦੱਸੋ ਕਿ ਜਿਵੇਂ ਤੁਸੀਂ ਡਾਇਲੌਗ ਦੱਸਿਆ, ਫਿਲਮ ਬਹੁਤ ਕਾਮੇਡੀ ਕਾਮੇਡੀ ਫਿਲਮ ਹੈ, ਟੋਟਲ ਆਲ ਆਊਟ ਐਂਡ ਆਊਟ।
ਹਾਂ, ਕਾਮੇਡੀ ਇਦਾਂ ਦੀ ਨਹੀਂ ਹੈਗੀ ਤਾਹਿਰਾ ਕਿ ਇਹਨੂੰ ਸਿਰਫ ਅਸੀਂ ਇਹ ਸੋਚ ਕੇ ਬਣਾਈਏ ਕਿ ਅਸੀਂ ਲੋਕਾਂ ਨੂੰ ਹਸਾਉਣਾ ਹੈ, ਇਹ ਅਸੀਂ ਕਾਮੇਡੀ ਕਰਨੀ ਹੈ, ਇਦਾਂ ਨਹੀਂ ਹੈ। ਮਤਲਬ ਇਹਦੇ ਵਿੱਚ ਸਿਚੁਏਸ਼ਨਲ ਕਾਮੇਡੀ ਹੈ, ਸਿਚੁਏਸ਼ਨਸ ਇੱਦਾਂ ਦੀਆਂ ਬਣਦੀਆਂ ਕਿ ਉੱਥੇ ਆਪਣੇ ਆਪ ਹੀ ਜਿੱਦਾਂ ਲੋਕੀ ਹੱਸਣਗੇ, ਇੰਜੋਏ ਕਰਨਗੇ ਉਸ ਚੀਜ਼ ਨੂੰ। ਸੋ ਰਿਆਲ ਸਾਹਿਬ ਤਾਂ ਕਈ ਵਾਰੀ ਇਮੋਸ਼ਨਲ ਹੋ ਜਾਂਦੇ ਆ, ਉਹ ਕਈ ਵਾਰੀ ਬਹੁਤ ਪੂਰਾ ਬਰੀਫ ਦੇ ਵਿੱਚ ਸਟੋਰੀ ਦੱਸਣੀ ਸ਼ੁਰੂ ਕਰ ਦਿੰਦੇ, ਉਹਨਾਂ ਨੂੰ ਫਿਰ ਕਹੀਦਾ ਤੇ ਇਮੋਸ਼ਨਲ ਹੋ ਗਿਆ ਤੁਸੀਂ ਭਾਜੀ ਰੁਕੋ। ਉਹਦੇ ਬਹੁਤ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ ਇਸ ਫਿਲਮ ਦੇ ਵਿੱਚ, ਜਿੱਦਾਂ ਹੁਣ ਭੱਲਾ ਸਾਹਿਬ ਡਬਲ ਰੋਲ ਦੇ ਵਿੱਚ ਨੇ, ਸੋ ਉਹ ਚੇਂਜ ਜਿਹੜਾ ਹੈ ਉਹ ਬੜਾ ਪਿਆਰਾ ਹੈ। ਫਿਰ ਜਿਹੜੀ ਸਾਡੀ ਮਦਰ ਦੇ ਨਾਲ ਜਿਹੜੀ ਬੌਂਡਿੰਗ ਹੈ ਉਹ ਬੜੀ ਪਿਆਰੀ ਹੈ। ਫਿਰ ਮੈਸੇਜਸ ਬੜੇ ਚੰਗੇ ਨੇ। ਬਹੁਤ ਸਾਰੀਆਂ ਚੀਜ਼ਾਂ ਇਸ ਫਿਲਮ ਦੇ ਵਿੱਚ ਅਸੀਂ ਰਿਆਲ ਸਾਹਿਬ ਕਰਨ 'ਚ ਸਫਲ ਹੋਏ ਨੇ ਔਰ ਮੈਨੂੰ ਉਮੀਦ ਹੈ ਕਿ ਲੋਕੀ ਇੰਜੋਏ ਕਰਨਗੇ ਇਸ ਚੀਜ਼ ਨੂੰ।
ਇਹ ਜਿਹੜੀ ਤੁਹਾਡੀ ਫਿਲਮ ਦੀ ਟੈਗਲਾਈਨ ਹੈ ਕਿ ਅਸੀਂ Pendu ਨਹੀਂ ਦਿਲਾਂ ਦੇ ਮਾੜੇ, ਇਹ ਜਿਹੜਾ ਪਹਿਲਾਂ ਫਿਲਮ ਦਾ ਨਾਂ ਵੀ ਸੀ ਤੁਹਾਡਾ, ਸੋ ਤੁਹਾਨੂੰ ਲੱਗਦਾ ਜਿਹੜੇ Pendu ਮੁੰਡਿਆਂ ਦੀ ਇਮੇਜ ਹੈ, ਸਪੈਸ਼ਲੀ ਕੁੜੀਆਂ ਦੀ ਨਜ਼ਰਾਂ 'ਚ ਕਿ ਯਾਰ Pendu, ਉਹ ਚੇਂਜ ਹੋਏਗੀ ਫਿਲਮ ਤੋਂ ਬਾਅਦ?
ਹਾਂ, ਬਿਲਕੁਲ ਚੇਂਜ ਹੋਊਗੀ ਨਾ, ਕਿਉਂਕਿ Pendu ਵੀ ਅੱਜ ਕੱਲ੍ਹ Pendu ਰਹੇ ਨਹੀਂ, ਅਰਬਨ ਹੋ ਗਏ ਆ, ਅਰਬਨ Pendu ਹੋ ਗਏ ਆ, ਕਿਉਂਕਿ ਸਟਾਈਲ ਵੀ ਪਿੰਡਾਂ ਵਾਲਿਆਂ ਮੁੰਡਿਆਂ ਕੋਲ ਹੈ ਔਰ ਓਬਵੀਅਸਲੀ ਦਲੇਰ ਵੀ ਹੁੰਦੇ ਨੇ, ਪੈਸਾ ਵੀ ਖਰਚਦੇ ਨੇ, ਕੋਈ ਕੈਲਕੂਲੇਸ਼ਨ ਨਹੀਂ ਹੁੰਦੀ ਉਹਨਾਂ ਦੀ ਕਿ ਯਾਰ ਇੱਥੇ ਲਾਵਾਂਗੇ ਤੇ ਇੱਥੋਂ ਘੱਟ ਜਾਣਗੇ, ਇੱਥੋਂ ਲਾਵਾਂਗੇ ਉਹਨਾਂ ਠੀਕ ਹੈ, ਆਏ ਹਾਂ ਅੱਜ ਇੱਥੇ ਦੇਖਦੇ ਹਾਂ, ਕੱਲ੍ਹ ਨੂੰ ਦੇਖੀ ਜਾਊਗੀ।
ਅਰਬਨ Pendu, ਸਹੀ ਗੱਲ ਹੈ।
ਤਾਂ ਮਤਲਬ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਫਿਲਮ ਦੇ ਵਿੱਚ ਜਿਹੜੀਆਂ ਕੁੜੀਆਂ ਤਾਂ ਵੈਸੇ ਵੀ ਹੁਣ ਵੀ ਪੋਜ਼ੀਟਿਵ ਨੇ Pendu ਮੁੰਡਿਆਂ ਲਈ, ਕਿਉਂਕਿ Pendu ਮੁੰਡੇ ਤੁਹਾਨੂੰ ਮੈਂ ਦੱਸਿਆ ਵੀ ਕਿੰਨੀਆਂ ਕੁਆਲਿਟੀਜ਼ ਹੁੰਦੀਆਂ ਉਹਨਾਂ 'ਚ, ਅਤੇ ਕੋਈ ਕੰਜੂਸੀ ਨਹੀਂ ਹੁੰਦੀ, ਮਤਲਬ ਕਿਤੇ ਵੀ ਜਾਣਾ।
ਟਸ਼ਨ ਤੇ ਮਰਦੀਆਂ ਨੇ,
ਹਾਂ ਬਿਲਕੁਲ ਬਿਲਕੁਲ। ਅਤੇ ਹੁਣ ਤਾਂ ਪਹਿਲਾਂ ਸਪਾਈਕੀ ਵਾਲ ਨਹੀਂ ਹੁੰਦੇ ਸੀਗੇ, ਪਰ ਹੁਣ ਸਪਾਈਕੀ ਵਾਲ ਹੋ ਗਏ, ਸੋਹਣੀ ਸੋਹਣੀਆਂ ਪੱਗਾਂ ਵੀ ਬੰਨ੍ਹਦੇ ਮੁੰਡੇ। ਸੋ ਬਿਲਕੁਲ ਸਾਰੀਆਂ ਚੀਜ਼ਾਂ ਪਿੰਡਾਂ 'ਚ ਆ ਗਈਆਂ, ਪਿੰਡਾਂ ਨੂੰ ਪਤਾ ਲੱਗ ਗਿਆ ਕਿ ਬ੍ਰਾਂਡ ਕੀ ਹੁੰਦੇ ਆ।
ਬ੍ਰਾਂਡਡ ਕੱਪੜੇ ਪਾਉਂਦੇ ਨੇ।
ਪਹਿਲਾਂ ਸ਼ਹਿਰੀਆਂ ਨੂੰ ਜ਼ਿਆਦਾ ਪਤਾ ਹੁੰਦਾ ਸੀ ਅਤੇ ਉਹ ਨਜਾਇਜ਼ ਫਾਇਦਾ ਉਠਾਉਂਦੇ ਸੀ ਸਾਡਾ।
ਇਹ ਚੰਡੀਗੜ੍ਹ ਸ਼ਹਿਰ ਨਹੀਂ ਪੱਟ ਦਿੱਤਾ ਸਾਰੇ ਜੱਟਾਂ ਨੂੰ।
ਬਿਲਕੁਲ ਸਹੀ। ਚੰਡੀਗੜ੍ਹ ਦੇ ਏਰੀਏ 'ਚ ਸਾਡੀ ਸ਼ੂਟ ਹੋਇਆ ਔਰ ਚੰਡੀਗੜ੍ਹ ਦੀਆਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਅਸੀਂ ਫਿਲਮ 'ਚ ਸ਼ੂਟ ਕਰਨ 'ਚ ਕਾਮਯਾਬ ਹੋਏ ਹਾਂ। ਕਿਵੇਂ ਲਾਈਫ ਚੇਂਜ ਹੋਈ ਆ ਥੋੜ੍ਹੇ ਜਿਹੇ ਸਮੇਂ ਤੋਂ ਸਾਡੀ ਸਾਰਿਆਂ ਦੀ। ਸੋ ਉਹ ਸਾਰੀਆਂ ਚੀਜ਼ਾਂ ਕੀਤੀਆਂ ਨੇ ਸ਼ੂਟ। ਉਹਦੇ ਤੋਂ ਸਾਨੂੰ ਜਦੋਂ ਅਸੀਂ 28 ਤਰੀਕ ਨੂੰ ਇਨਵੀਟੇਸ਼ਨ ਦੇਵਾਂਗੇ, ਤੁਸੀਂ ਫਿਲਮ ਦੇਖਣ ਤੋਂ ਬਾਅਦ ਫਿਰ ਸਾਨੂੰ ਕਹੋਗੇ ਠੀਕ ਹੈ, ਤੁਸੀਂ ਸਹੀ ਕਹਿੰਦੇ ਸੀ।
ਠੀਕ ਹੈ, ਸੋ ਫਿਰ ਇੱਕ ਫਿਲਮ ਦਾ ਗਾਣਾ ਹੋ ਜਾਏ, because ਤੁਸੀਂ ਫਿਲਮ 'ਚ ਗਾਣੇ ਵੀ ਗਾਏ ਨੇ, I think 3 ਗਾਣੇ ਗਾਏ ਨੇ।
ਹਾਂਜੀ, ਚਾਰ ਗਾਣੇ ਨੇ, ਕਿਉਂਕਿ ਇੱਕ ਗਾਣਾ ਹੁਣ ਅਸੀਂ ਕੱਲ੍ਹ ਨੂੰ ਰਿਕਾਰਡ ਕਰ ਰਹੇ ਹਾਂ, ਉਹ 2-3 ਦਿਨ ਦੇ ਵਿੱਚ ਕੰਪਲੀਟ ਹੋ ਜਾਏਗਾ।
ਕੁੜੀ ਮਿੱਤਰਾਂ ਨੂੰ ਸੋਹਣੀ ਮਿਲੇਗੀ, ਕੁੜੀ ਮਿੱਤਰਾਂ ਨੂੰ ਸੋਹਣੀ ਮਿਲੇਗੀ, ਜਾਂ ਸਾਂਵਲੇ ਜੇ ਰੰਗ ਹੋਏਗੀ, ਵਿਆਹ ਉਹਦੇ ਨਾਲ ਕਰਾਵਾਂਗੇ, ਵਿਆਹ ਉਹਦੇ ਨਾਲ ਕਰਾਵਾਂਗੇ, ਜਿਹੜੀ ਮੰਮੀ ਨੂੰ ਪਸੰਦ ਹੋਏਗੀ, ਵਿਆਹ ਉਹਦੇ ਨਾਲ ਕਰਾਵਾਂਗੇ, ਜਿਹੜੀ ਮੰਮੀ ਨੂੰ ਪਸੰਦ ਹੋਏਗੀ।
ਤੇ Pendu ਮੁੰਡੇ ਮੰਮੀ ਦੀ ਗੱਲ ਸੁਣ ਕੇ ਵਿਆਹ ਕਰਾਉਂਦੇ ਨੇ।
ਹਾਂ, ਕਿਉਂਕਿ ਬਾਪੂ ਸਾਡਾ ਉਹਦੇ 'ਚ ਥੋੜ੍ਹਾ ਜਿਹਾ ਅੱਖੜ ਹੈ, ਅੱਖੜ ਸੁਭਾਅ ਦਾ, ਸੁਣਦੇ ਨਹੀਂ ਸਾਡੀ ਗੱਲ, ਔਰ ਮੰਮੀ ਸਾਡੀ ਹਰੇਕ ਗੱਲ ਨੂੰ ਪ੍ਰਵਾਨ ਚੜਾਉਂਦੇ ਆ। ਤੇ ਫਿਰ ਅਸੀਂ ਕਹਿੰਦੇ ਮੰਮੀ ਨੂੰ ਪਸੰਦ ਜਿਹੜੀ ਹੋਏਗੀ ਉਹਨੂੰ ਵਿਆਹ ਲਿਆਉਣਾ, ਬਾਪੂ ਮੰਨੇ ਚਾਹੇ ਨਾ ਮੰਨੇ।
ਸੋ monsoon ਨੂੰ ਤੁਸੀਂ ਕਿਵੇਂ ਇੰਜੋਏ ਕਰਦੇ ਹੋ?
monsoon ਨੂੰ ਮੈਂ ਬੜੇ ਵਧੀਆ ਤਰੀਕੇ ਨਾਲ ਇੰਜੋਏ ਕਰਦਾ, ਕਿਉਂਕਿ ਬਾਰਿਸ਼ ਜਿਹੜੀ ਹੈ ਨਾ ਉਹ ਜਿੱਦਾਂ ਹੈਂ ਭਿੱਜਣਾ ਨਹੀਂ ਪਸੰਦ ਮੈਨੂੰ, ਭਿੱਜਦੇ ਦੇਖਣਾ ਪਸੰਦ ਹੈ, ਆਪਣੇ ਲੋਕੀ ਭਿੱਜਦੇ ਹੋਣ ਔਰ ਮੀਂਹ ਪੈਂਦਾ ਹੋਵੇ, ਕਿਤੇ ਉੱਚੀ ਜਿਹੀ ਬਿਲਡਿੰਗ 'ਤੇ ਮੈਂ ਖੜ੍ਹਾ ਹੋਵਾਂ ਅਤੇ ਮਤਲਬ
ਭਿੱਜਣਾ ਪਸੰਦ ਹੈ ਤੁਹਾਨੂੰ? ਭਿੱਜਣਾ ਪਸੰਦ? ਅੱਛਾ, ਬਿਲਕੁਲ, ਮਤਲਬ ਐਗਜ਼ੈਕਟ ਅੱਜ ਵਾਲੀ ਲੋਕੇਸ਼ਨ ਬਿਲਕੁਲ ਪਰਫੈਕਟ ਹੈ।
ਪਰਫੈਕਟ ਹੈ ਬਿਲਕੁਲ, ਕਿਉਂਕਿ ਅੱਗੇ ਕੁਛ ਨਹੀਂ ਹੈਗਾ, ਅੱਗੇ ਹਰੇ ਹਰੇ ਪੱਤੇ ਨੇ, ਮੇਰੇ ਖਿਆਲ 'ਚ ਕੀ ਬੋਹੜ ਦਾ ਰੁੱਖ ਆ। ਸੋ ਚੰਗਾ ਲੱਗਦਾ ਕਿਉਂਕਿ ਮਾਲਕ ਨੇ ਬਣਾਈਆਂ ਹੋਈਆਂ ਇਹ ਚੀਜ਼ਾਂ, ਕੁਦਰਤ ਨੇ ਬਣਾਈਆਂ ਹੋਈਆਂ ਮੌਸਮ, ਪੱਤਝੜ ਕਹਿ ਲਓ, ਚਾਹੇ ਸਾਉਣ ਦਾ ਮਹੀਨਾ ਕਹਿ ਲਓ, ਚਾਹੇ ਜੋ ਜੋ ਕੁਦਰਤ ਨੇ ਸਿਰਜੀਆਂ ਚੀਜ਼ਾਂ, ਉਹ ਸਾਰੀਆਂ ਚੰਗੀਆਂ ਲੱਗਦੀਆਂ ਔਰ ਹਰੇਕ ਨੂੰ ਚੰਗੀਆਂ ਲੱਗਦੀਆਂ, ਤੁਹਾਨੂੰ ਵੀ ਚੰਗੀਆਂ ਲੱਗਦੀਆਂ ਹੋਣਗੀਆਂ।
ਬਿਲਕੁਲ ਨੈਚੁਰਲ, ਜਿਵੇਂ Pendu ਹੁੰਦੇ ਨੇ। ਤਾਂ ਠੀਕ ਹੈ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲਾਂ ਕਰਕੇ ਤੇ ਤੁਹਾਡੀ ਫਿਲਮ ਲਈ ਆਲ ਦਾ ਬੈਸਟ। ਉਮੀਦ ਹੈ ਦਰਸ਼ਕ ਬਹੁਤ ਇੰਜੋਏ ਕਰਨਗੇ, ਕਾਮੇਡੀ ਫਿਲਮ ਹੈ ਤੇ ਹੱਸ ਹੱਸ ਕੇ ਖੁਸ਼ ਹੋ ਕੇ ਥੀਏਟਰਸ ਤੋਂ ਨਿਕਲਣਗੇ।
Thank you very much Tahira, ਔਰ ਸੈਕਿੰਡ ਟਾਈਮ ਤੁਸੀਂ ਇੰਨਾ ਟਾਈਮ ਖੁੱਲ੍ਹਾ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ। Thank you very much. ਤੁਸੀਂ ਸਾਨੂੰ ਆਮ ਤੋਂ ਖਾਸ ਬਣਾਉਂਦੇ ਹੋ, ਸਾਡੀਆਂ ਗੱਲਾਂ, ਸਾਡੇ ਗੀਤ ਲੋਕਾਂ ਤੱਕ ਥਰੂ ਇਸ ਚੈਨਲ ਕੈਮਰਾ ਲੈ ਕੇ ਜਾਂਦੇ ਹੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
But we always enjoy talking to you and thank you so much.
Thank you very much, God bless.
Tahira Bhasin, ABP Sanjha, Chandigarh.
Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।